ਮੈਂ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕਰ ਰਹੀ ਇਸ ਵਾਰੀ। ਇਸ ਵਾਰ ਇਲੈਕਸ਼ਨ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਦੀ ਤਾਰੀਫ ਨਹੀਂ ਕੀਤੀ ਸੀਗੀ, ਮੈਂ ਤਾਰੀਫ ਕਰਮਜੀਤ ਅਨਮੋਲ ਬਾਈ ਦੀ ਕੀਤੀ ਸੀਗੀ ਕਿ ਆਪਣੇ ਟੌਪ ਦੇ ਕਰੀਅਰ ਨੂੰ ਛੱਡ ਕੇ ਉਹਨਾਂ ਨੇ ਇਸ ਟਾਈਮ ਤੇ ਇਹ ਡਿਸੀਜਨ ਮੇਕਿੰਗ ਕੀਤੀ ਕਿ ਉਹ ਇਲੈਕਸ਼ਨ ਲੜ ਰਹੇ ਨੇ। ਮੈਂ ਆਪ ਖੜੀ ਨਹੀਂ ਹੋਈ ਕਿਉਂਕਿ ਮੈਂ ਅਗਲੀ ਵਾਰੀ ਖੜੀ ਹੋਊਂਗੀ, ਵਿਧਾਨ ਸਭਾ ਇਲੈਕਸ਼ਨਸ ਦੇ ਵਿੱਚ ਮੈਂ ਖੜੀ ਹੋਊਂਗੀ। ਪਰ ਆਮ ਆਦਮੀ ਪਾਰਟੀ ਨਾਲ ਮੇਰੀ ਇੱਕ ਦਿੱਕਤ ਹੈ, ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਨਾਲ ਆਪਾਂ ਚੂਜ਼ ਕੀਤਾ ਸੀਗਾ, ਆਮ ਆਦਮੀ ਪਾਰਟੀ ਨੂੰ ਆਪਣੇ ਪਾਰਟੀ ਦੇ ਵਿੱਚ ਉਹਨਾਂ ਲੋਕਾਂ ਨੂੰ ਸਰੋਪੇ ਪਾ ਕੇ ਨਹੀਂ ਲਿਆਉਣਾ ਚਾਹੀਦਾ ਸੀਗਾ ਜਿਨ੍ਹਾਂ ਤੋਂ ਅਸੀਂ ਦੁਖੀ ਸੀਗੇ।
BhagwantMann ਕਹਿ ਰਹੇ ਨੇ 13-0, ਪੰਜਾਬ ਬਣੇਗਾ ਹੀਰੋ ਇਸ ਵਾਰ 13-0।
ਵੇਖੋ, ਮੈਨੂੰ ਇਹ ਲੱਗਦਾ ਵਧੀਆ ਗੱਲ ਆ, ਉਹਨਾਂ ਨੂੰ ਕੌਨਫੀਡੈਂਸ ਹੈ ਇਸ ਚੀਜ਼ ਦਾ, ਪਰ ਮੈਨੂੰ ਇਹ ਲੱਗਦਾ ਹੈ, ਮੈਂ ਪੰਜਾਬ ਦੀ ਜਨਤਾ ਨੂੰ ਇਹ ਕਹੂੰਗੀ, ਜਿਹੜਾ ਸਹੀ ਹੈ ਉਹਨੂੰ ਜਿਤਾਓ।
ਲੋਕ ਸਭਾ ਚੋਣਾਂ ਦੇ ਵਿੱਚ ਇਸ ਵਾਰ ਮੁਕਾਬਲਾ ਕਾਫੀ ਸਖਤ ਹੈ, ਜਿੱਥੇ ਕਿ ਚਾਰ ਪਾਰਟੀਆਂ ਮੈਦਾਨ 'ਚ ਉਤਰੀਆਂ ਨੇ। ਤਾਂ ਹੁਣ Sonia Maan, ਜੋ ਕਿ ਇੱਕ ਅਦਾਕਾਰ ਨੇ, ਉਹ ਵੀ ਇਸ ਵਾਰ ਚੋਣ ਮੈਦਾਨ 'ਚ ਉਤਰੇ ਨੇ। ਤਾਂ ਕਿਸੇ ਵੇਲੇ ਉਹ ਆਮ ਆਦਮੀ ਪਾਰਟੀ ਦੀ ਹਮਾਇਤ ਕਰਦੇ ਨਜ਼ਰ ਆ ਰਹੇ ਸਨ, ਲੇਕਿਨ ਅੱਜ ਜਿਹੜਾ ਹੈ ਉਹਨਾਂ ਨੇ ਐਲਾਨ ਕਰਤਾ ਹੈ ਕਿ ਖੁੱਲ੍ਹ ਕੇ ਉਹ ਇਸ ਚੋਣਾਂ 'ਚ ਉਤਰ ਰਹੇ ਨੇ। ਤਾਂ ਕੀ ਉਹਨਾਂ ਦਾ ਏਜੰਡਾ ਹੈ, ਗੱਲਬਾਤ ਕਰਾਂਗੇ। ਮੈਡਮ, ਫਿਰ ਕੀ ਇਸ ਵੇਲੇ ਏਜੰਡਾ ਲੈ ਕੇ ਆਏ ਜੇ ਤੁਸੀਂ?
ਵੇਖੋ, ਸਤਿ ਸ਼੍ਰੀ ਅਕਾਲ ਜੀ। ਮੈਂ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕਰ ਰਹੀ ਇਸ ਵਾਰੀ। ਇਸ ਵਾਰ ਇਲੈਕਸ਼ਨ ਦੇ ਵਿੱਚ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਮੈਂ ਚੰਗੇ ਇਨਸਾਨ ਦੀ ਸਪੋਰਟ ਕਰਾਂ ਔਰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਸਾਰੇ ਚੰਗੇ ਹੁੰਦੇ ਆ, ਸਾਰੇ ਮਾੜੇ ਹੁੰਦੇ ਆ, ਕਈ ਪਾਰਟੀਆਂ 'ਚ ਚੰਗੇ ਵੀ ਹੁੰਦੇ ਆ। ਆਮ ਆਦਮੀ ਪਾਰਟੀ ਦੇ ਵਿੱਚ ਮੈਂ ਆਪਣੇ ਅਨਮੋਲ ਜੀ ਦੀ ਸਪੋਰਟ ਕੀਤੀ ਸੀਗੀ ਫਰੀਦਕੋਟ ਤੋਂ, ਕਿਉਂਕਿ ਸਾਡੇ ਕਲਾਕਾਰ ਭਰਾ ਨੇ ਔਰ ਨਾਲ ਹੀ ਉਹਨਾਂ ਦੇ ਵਿੱਚ ਕੋਈ ਲਾਲਚ ਨਹੀਂ, ਆਪਣੇ ਵਧੀਆ ਕਰੀਅਰ ਚੱਲਦੇ ਹੋਏ ਉਹ ਇਲੈਕਸ਼ਨ ਲੜ ਰਹੇ ਸੀਗੇ। ਨਾਲ ਮੈਂ ਖੁੱਡੀਆਂ ਸਾਹਿਬ ਦੀ ਗੱਲ ਕਰਦੀ ਹਾਂ, ਬਹੁਤ ਚੰਗੀ ਸ਼ਖਸੀਅਤ ਹੈ, ਚੰਗੇ ਇਨਸਾਨ ਨੇ, ਇਹੋ ਜਿਹੇ ਬੰਦਿਆਂ ਨੂੰ ਆਉਣਾ ਚਾਹੀਦਾ ਹੈ। ਮੀਤ ਹੇਅਰ ਵਰਗੇ ਚੰਗੇ ਹੈ। ਜ਼ਰੂਰੀ ਨਹੀਂ ਵੀ ਇਹ ਸਾਰੇ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਆ, ਇਸ ਕਰਕੇ ਨਹੀਂ।
ਪ੍ਰਚਾਰ ਕਰਨ ਵੀ ਗਏ ਸੀ ਨਾ ਕਰਮਜੀਤ ਅਨਮੋਲ ਹੋਣਾਂ ਦਾ, ਉੱਥੇ ਤੁਸੀਂ ਬਹੁਤ ਸੋਹੀਲੇ ਗਾਏ ਸੀ ਕਿ ਕਰਮਜੀਤ ਅਨਮੋਲ ਵਕਣ ਦਾ ਬੰਦਾ ਹੀ ਹੈ ਨਹੀਂ, ਉਹ ਬਹੁਤ ਵਧੀਆ ਪਾਰਟੀ ਹੈ ਜਿਸ ਨੇ ਕਿ ਕਰਮਜੀਤ ਅਨਮੋਲ ਨੂੰ ਸਿਆਸਤ 'ਚ ਲਿਆਂਦਾ।
ਪਾਰਟੀ ਦੀ ਮੈਂ ਗੱਲ ਨਹੀਂ ਕੀਤੀ ਸੀਗੀ ਮੈਂ।
ਪਰ ਤੁਸੀਂ ਆਮ ਆਦਮੀ ਪਾਰਟੀ ਤਾਰੀਫ ਕਰਦੇ ਨਜ਼ਰ ਆਏ ਸੀ ਉੱਥੇ।
ਨਹੀਂ, ਨਹੀਂ, ਮੈਂ ਆਮ ਆਦਮੀ ਪਾਰਟੀ ਦੀ ਤਾਰੀਫ ਨਹੀਂ ਕੀਤੀ ਸੀਗੀ, ਮੈਂ ਤਾਰੀਫ ਕਰਮਜੀਤ ਅਨਮੋਲ ਬਾਈ ਦੀ ਕੀਤੀ ਸੀਗੀ ਕਿ ਆਪਣੇ ਟੌਪ ਦੇ ਕਰੀਅਰ ਨੂੰ ਛੱਡ ਕੇ ਉਹਨਾਂ ਨੇ ਇਸ ਟਾਈਮ ਤੇ ਇਹ ਡਿਸੀਜਨ ਮੇਕਿੰਗ ਕੀਤੀ ਕਿ ਉਹ ਇਲੈਕਸ਼ਨ ਲੜ ਰਹੇ ਨੇ। ਪਰ ਮੈਂ ਇਹ ਜ਼ਰੂਰ ਕਹੂੰਗੀ ਕਿ ਬੰਦੇ ਦੀ ਸ਼ਖਸੀਅਤ ਵੇਖ ਕੇ ਵੋਟ ਪਾਉਣੀ ਚਾਹੀਦੀ ਹੈ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ। ਮੈਂ ਇਹ ਨਹੀਂ ਕਹਿੰਦੀ ਵੀ ਸਾਰੀਆਂ ਪਾਰਟੀਆਂ 'ਚ ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ। ਆਪਣੇ ਘਰ 'ਚ ਹੀ ਵੇਖ ਲਓ, ਕਿਸੇ ਦੇ ਸਕੇ ਭਰਾਵਾਂ ਦੇ ਵਿੱਚ ਕਿਸੇ ਦੀ ਕੋਈ ਸੋਚ ਹੁੰਦੀ ਹੈ, ਕਿਸੇ ਦੀ ਕੋਈ ਸੋਚ ਹੁੰਦੀ ਹੈ। ਮੇਰੀ ਹਮੇਸ਼ਾ ਇਹ ਸੋਚ ਹੋਈ ਹੈ ਕਿ ਮੈਂ ਚੰਗੀ ਚੰਗੀ ਸੋਚ ਵਾਲੇ ਬੰਦੇ ਨੂੰ ਸਪੋਰਟ ਕੀਤਾ ਹੈ। ਅੱਜ ਰੇਸ਼ਮ ਨੂੰ ਕੀਤਾ ਹੈ। ਰੇਸ਼ਮ ਦਾ ਕੋਈ ਬੈਕਗਰਾਉਂਡ ਨਹੀਂ ਸੀਗਾ ਪੋਲੀਟੀਕਲ। ਰੇਸ਼ਮ ਕੋਲ ਕਰੋੜਾਂ ਰੁਪਈਆ ਨਹੀਂ ਹੈਗਾ ਖਰਚਣ ਵਾਸਤੇ।
ਤੁਹਾਡੇ ਕਾਫੀ ਨਜ਼ਦੀਕੀ ਮੰਨੇ ਜਾਂਦੇ ਨੇ।
ਮੇਰੇ ਨਜ਼ਦੀਕੀ ਇਸ ਕਰਕੇ ਮੰਨੇ ਜਾਂਦੇ ਨੇ ਕਿਉਂਕਿ ਉਹ ਮੇਰੇ ਨਾਲ ਇੱਕ ਸਾਲ ਜਿਹੜਾ ਉੱਥੇ ਟਿੱਕਰੀ ਬਾਰਡਰ ਤੇ ਰਹੇ। ਉਸ ਤੋਂ ਬਾਅਦ ਸਾਰੀਆਂ ਜਿੰਨੀਆਂ ਪੰਚਾਇਤਾਂ ਆ, ਹਰ ਕਿਤੇ ਉਹ ਖਨੌਰੀ ਬਾਰਡਰ ਤੇ ਸਾਹਮਣੇ ਖੜੇ ਸੀਗੇ। ਉਸ ਤੋਂ ਬਾਅਦ ਜਿੰਨੇ ਕੈਂਸਰ ਦੇ ਕੈਂਪ ਲਾਏ, ਡਰੱਗਸ ਦੀਆਂ ਕਮੇਟੀਆਂ ਬਣਾਈਆਂ, ਜੋ ਕੁਝ ਵੀ ਕੀਤਾ। ਅੱਜ ਕੱਲ੍ਹ ਦੀ ਡੇਟ ਦੇ ਵਿੱਚ ਜਿਹੜੇ ਨੌਜਵਾਨ ਪੀੜ੍ਹੀ ਦੇ ਬੱਚੇ ਹੁੰਦੇ ਆ ਨਾ, ਜਿਵੇਂ 27 ਸਾਲਾਂ ਦੀ ਏਜ ਹੈ ਰੇਸ਼ਮ ਦੀ, ਇਹ ਪੀੜ੍ਹੀ ਦੇ ਬੱਚੇ ਜਿਹੜੇ ਇਹ ਕੰਮਾਂ ਵੱਲ ਨਹੀਂ ਆਉਂਦੇ। ਇਹ ਜਾਂ ਬਾਹਰ ਚਲ ਜਾਂਦੇ ਆਪਣਾ ਕਰੀਅਰ ਸੈਟਲ ਕਰਨ ਵਾਸਤੇ ਜਾਂ ਨਸ਼ਿਆਂ ਦੇ ਵਿੱਚ ਚਲ ਜਾਂਦੇ। ਬਹੁਤ ਘੱਟ ਲੋਕੀ ਹੁੰਦੇ ਆ ਜਿਹੜੇ ਆਪਣੇ ਸਮਾਜ ਨੂੰ ਚੰਗੇ ਸਿਰਜਣ ਵਾਸਤੇ ਅੱਗੇ ਆਉਂਦੇ ਨੇ।
ਤੁਸੀਂ ਆਪ ਕਿਉਂ ਨਹੀਂ ਖੜੇ ਹੋਏ ਅਗਰ ਰੇਸ਼ਮ ਨੂੰ ਖੜਾ ਕੀਤਾ? ਕਿਉਂਕਿ ਤੁਹਾਡਾ ਇੱਕ ਚਿਹਰਾ ਵੀ ਹੈ, ਕਿਉਂਕਿ ਤੁਸੀਂ ਇੱਕ ਅਦਾਕਾਰ ਵੀ ਹੋ ਔਰ ਲੋਕ ਪਸੰਦ ਵੀ ਕਰਦੇ ਨੇ।
ਪਹਿਲੀ ਗੱਲ ਇਹ ਕਿ ਮੈਂ ਰੇਸ਼ਮ ਨੂੰ ਖੜਾ ਹੀ ਨਹੀਂ ਕੀਤਾ, ਰੇਸ਼ਮ ਦੀ ਆਪਣੀ ਸੋਚ ਹੈ।
ਆਪ ਕਿਉਂ ਨਹੀਂ ਖੜੇ ਹੋਏ? ਚਲੋ ਅਸੀਂ ਇਹ ਗੱਲ
ਹਾਂ, ਮੈਂ ਆਪ ਖੜੀ ਨਹੀਂ ਹੋਈ ਕਿਉਂਕਿ ਮੈਂ ਅਗਲੀ ਵਾਰੀ ਖੜੀ ਹੋਊਂਗੀ, ਵਿਧਾਨ ਸਭਾ ਇਲੈਕਸ਼ਨਸ ਦੇ ਵਿੱਚ ਮੈਂ ਖੜੀ ਹੋਊਂਗੀ। ਮੈਨੂੰ ਉਨੀ ਦੇਰ ਤੱਕ ਐਕਸਪੀਰੀਅੰਸ ਗੇਨ ਕਰਨਾ ਹੈ। ਮੈਨੂੰ ਪੋਲੀਟੀਕਲੀ ਕੋਈ ਐਕਸਪੀਰੀਅੰਸ ਨਹੀਂ ਗਾ, ਜਦ ਕਿ ਮੇਰੇ ਫਾਦਰ ਪੋਲਿਟਿਕਸ 'ਚ ਸੀਗੇ, ਬਟ ਮੈਨੂੰ ਅੱਜ ਤੱਕ ਮੈਂ ਸਿੱਖ ਹੀ ਰਹੀ ਹਾਂ ਪੋਲਿਟਿਕਸ ਤੋਂ। ਸਾਨੂੰ ਤੇ ਇਹ ਵੀ ਨਹੀਂ ਪਤਾ ਸੀਗਾ ਕਿ ਕਾਗਜ਼ ਕਿਵੇਂ ਭਰੀਦੇ ਆ। ਸਾਨੂੰ ਇਹ ਨਹੀਂ ਪਤਾ ਸੀਗਾ ਕਿ ਪਿੰਡਾਂ ਦੇ ਵਿੱਚ, ਮੈਂ ਅੱਜ ਤੱਕ ਦੂਜਿਆਂ ਦਾ ਪ੍ਰਚਾਰ
ਜਿੰਨੇ ਮੰਚ ਤੁਸੀਂ ਅੱਜ ਤੱਕ ਕੀਤੇ ਹੈ, ਅਗਰ ਕਿਸਾਨੀ ਮੰਚ ਦੀ ਗੱਲ ਕੀਤੀ ਜਾਵੇ, ਉੱਥੇ ਵੀ ਤੁਸੀਂ ਰਹੇ ਹੋ। ਆਮ ਆਦਮੀ ਪਾਰਟੀ ਵੱਲੋਂ ਕਿਸੇ ਲਈ ਇਹੋ ਜਿਹੀ ਆਵਾਜ਼ ਆ ਰਹੀ ਸੀ ਕਿ ਐਮਪੀ ਦੀ ਟਿਕਟ Sonia Maan ਨੂੰ ਵੀ ਮਿਲ ਸਕਦੀ ਹੈ, ਤਾਂ ਉਹਨਾਂ ਨੂੰ ਤਾਂ ਐਕਸਪੀਰੀਅੰਸ ਬਹੁਤ ਹੋਣਾ ਚਾਹੀਦਾ।
ਵੇਖੋ, ਮੈਨੂੰ ਅੱਜ ਹੁਣ ਮੈਨੂੰ ਪੋਲਿਟਿਕਸ ਦਾ ਐਕਸਪੀਰੀਅੰਸ ਹੋਇਆ ਹੈ ਕਿ ਲੋਕਾਂ ਦੀ ਕੀ ਸੋਚ ਹੈ ਚੀਜ਼ਾਂ ਨੂੰ ਲੈ ਕੇ। ਔਰ ਆਮ ਆਦਮੀ ਪਾਰਟੀ ਨਾਲ ਮੇਰੀ ਇੱਕ ਦਿੱਕਤ ਹੈ, ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਨਾਲ ਆਪਾਂ ਚੂਜ਼ ਕੀਤਾ ਸੀਗਾ, ਆਮ ਆਦਮੀ ਪਾਰਟੀ ਨੂੰ ਆਪਣੇ ਪਾਰਟੀ ਦੇ ਵਿੱਚ ਉਹਨਾਂ ਲੋਕਾਂ ਨੂੰ ਸਰੋਪੇ ਪਾ ਕੇ ਨਹੀਂ ਲਿਆਉਣਾ ਚਾਹੀਦਾ ਸੀਗਾ ਜਿਨ੍ਹਾਂ ਤੋਂ ਅਸੀਂ ਦੁਖੀ ਸੀਗੇ।
ਪਰ ਤੁਸੀਂ ਵੀ ਇੱਕ ਟਾਈਮ ਤੇ ਆਮ ਆਦਮੀ ਪਾਰਟੀ ਦੇ ਟਿਕਟ ਦੇ ਦਾਅਵੇਦਾਰਾਂ 'ਚ ਸੀ।
ਵੇਖੋ, ਮੇਰੀ ਗੱਲ ਸੁਣੋ, ਮੈਂ ਆਮ ਆਦਮੀ ਪਾਰਟੀ ਦੇ ਟਿਕਟ ਦੇ ਦਾਅਵੇਦਾਰਾਂ ਦੇ ਵਿੱਚ ਸੀਗੀ। ਮੈਨੂੰ ਆਮ ਆਦਮੀ ਪਾਰਟੀ ਨੇ ਟਿਕਟ ਵੀ ਦਿੱਤੀ ਸੀਗੀ ਪਿਛਲੀ ਵਾਰੀ 22 ਦੀ ਇਲੈਕਸ਼ਨ 'ਚ, ਰਾਜਾ ਸਾਂਸੀ ਤੋਂ ਵੀ ਤੇ ਮੋਹਾਲੀ ਤੋਂ ਵੀ। ਮੈਂ ਇਲੈਕਸ਼ਨ ਨਹੀਂ ਲੜੀ। ਮੇਰੇ ਅੱਜ ਵੀ ਆਮ ਆਦਮੀ ਪਾਰਟੀ ਦੇ ਵਿੱਚ, ਮੈਂ ਨਹੀਂ ਕਹਿੰਦੀ ਕਿ ਮੇਰੇ ਚੰਗੇ ਸੰਬੰਧ ਨਹੀਂ ਹੈਗੇ, ਮੇਰੇ ਸਾਰੀਆਂ ਪਾਰਟੀਆਂ ਸਾਰਿਆਂ ਨਾਲ ਚੰਗੇ ਸੰਬੰਧ ਹੈ, ਬਟ ਮੈਂ ਸੱਚ ਦਾ ਸਾਥ ਦਿੰਦੀ ਹਾਂ, ਠੀਕ ਹੈ। ਮੈਨੂੰ ਹੁਣ ਕੋਈ ਬੰਦਾ ਪੈਸੇ ਆਫਰ ਕਰ ਰਿਹਾ ਸੀਗਾ ਵੀ ਸਾਡੇ 2 ਦਿਨ ਕੈਂਪੇਨ ਕਰਵਾ ਦਿਓ, ਮੈਂ ਨਾਮ ਨਹੀਂ ਲੈਣਾ ਚਾਹੁੰਦੀ ਵੀ ਮੈਂ, ਬਟ ਮੇਰਾ ਜ਼ਮੀਰ ਜਾਗਦਾ ਹੈ। ਮੇਰੇ ਵਾਸਤੇ ਪੈਸਾ ਇੰਪੋਰਟੈਂਟ ਨਹੀਂ ਹੈ, ਮੇਰੇ ਵਾਸਤੇ ਉਹ ਇਨਸਾਨ ਇੰਪੋਰਟੈਂਟ ਹੈ ਜਿਹਨੇ ਲੋਕਾਂ ਨੂੰ ਕੁਝ ਦੇਣਾ ਹੈ, ਜਿਹਨੇ ਇੱਕ ਚੰਗਾ ਬੀਜ ਅਸੀਂ ਸਿਰਜਣ ਜਾ ਰਹੇ ਹਾਂ ਆਪਣੇ ਸਮਾਜ ਦੇ ਵਿੱਚ। ਮੈਂ ਚਾਹੁੰਦੀ ਹਾਂ ਆਮ ਘਰਾਂ ਦੇ ਮੁੰਡੇ ਅੱਗੇ ਆਉਣ, ਪੜ੍ਹੇ ਲਿਖੇ ਮੁੰਡੇ ਆਉਣ, ਤਾਂ ਕਿ ਉਹ ਡਰੱਗਸ ਤੋਂ ਵੀ ਦੂਰ ਜਾਣਗੇ, ਪੋਲੀਟੀਕਲੀ ਅੱਗੇ ਆਉਣਗੇ, ਆਪਣਾ ਸਮਾਜ ਵਧੀਆ ਸਿਰਜਣਗੇ। ਇਹ ਸੋਚ ਹੋਣੀ ਚਾਹੀਦੀ ਆ।
ਕਿਸ ਤਰ੍ਹਾਂ ਚੁਣਾਵ ਪ੍ਰਚਾਰ ਕਰੋਗੇ ਫਿਰ ਰੇਸ਼ਮ ਵਾਸਤੇ?
ਵੇਖੋ, ਮੇਰੀ ਜੋ ਕਿਹਨੂੰ ਕਹਿੰਦੇ ਆ ਚੋਣ ਪ੍ਰਚਾਰ ਹੈ, ਮੈਂ ਤੇ ਤੁਹਾਡੀ ਪ੍ਰੈਸ ਦੇ ਅੱਗੇ ਰਿਕੁਐਸਟ ਕਰ ਸਕਦੀ ਹਾਂ, ਠੀਕ ਹੈ। ਮੈਂ ਇਹ ਨਹੀਂ ਸੋਚਦੀ ਵੀ ਰੇਸ਼ਮ ਜਿੱਤੇ ਜਾਂ ਹਾਰੇ, ਹਨਾ। ਰੇਸ਼ਮ ਤੇ ਉਦੋਂ ਹੀ ਜਿੱਤ ਗਿਆ ਜਿੱਦਣ ਉਹਨੇ ਇਹ ਸੋਚ ਲਿਆ ਵੀ ਮੈਂ ਕਾਗਜ਼ ਭਰਨੇ ਆ ਇਹਨਾਂ ਦੇ ਖਿਲਾਫ। ਮੈਂ ਕਹਿੰਦੀ ਹਾਂ ਇਹਦੀ ਸੋਚ ਜਿੱਤ ਗਈ। ਇਹ ਸੋਚ ਬਹੁਤ ਘੱਟ ਲੋਕਾਂ ਦੀ ਜਿੱਤਦੀ ਹੈ, ਕਿਉਂਕਿ ਬਹੁਤ ਘੱਟ ਲੋਕੀ ਇੰਨਾ ਹੌਸਲਾ ਵੀ ਵਿਖਾਉਂਦੇ ਆ ਸਮਾਜ ਵਾਸਤੇ।
ਇੰਨੇ ਵੱਡੇ ਚਾਰ ਧੁਰੰਧਰਾਂ ਦੇ ਵਿੱਚ Sonia Maan ਤੇ ਰੇਸ਼ਮ ਕਿਵੇਂ ਲੜ ਪਾਣਗੇ? ਕਿਉਂਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਕੋਲ ਮੈਨ ਪਾਵਰ, ਮਸਲ ਪਾਵਰ ਸਭ ਕੁਝ ਹੈ, ਤਾਂ Sonia Maan ਕਿਵੇਂ ਲੜ ਲੇਗੀ?
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਉਹੀ ਤੁਹਾਨੂੰ ਕਿਹਾ ਵੀ ਜਿੱਤਣ ਹਾਰਨ ਦੀ ਕੋਈ ਗੱਲ ਨਹੀਂ ਹੁੰਦੀ।
ਜਿੱਤ ਉਦਣ ਹੀ ਰੇਸ਼ਮ ਗਿਆ ਸੀਗਾ ਜਿੱਦਣ ਉਹਨੇ ਕਾਗਜ਼ ਭਰਨ ਬਾਰੇ ਸੋਚ ਲਿਆ ਸੀਗਾ, ਔਰ ਜਿੱਦਣ ਕਾਗਜ਼ ਭਰ ਦੂਗਾ ਉਦਣ ਹੀ ਜਿੱਤ ਗਿਆ ਉਹ। ਜਿਨ੍ਹਾਂ ਦੀ ਜ਼ਮੀਰ ਜਾਗਦੀ ਹੋਊਗੀ, ਉਹ ਰੇਸ਼ਮ ਨੂੰ ਵੋਟ ਪਾ ਦੇਣਗੇ। ਜਿਨ੍ਹਾਂ ਦੀ ਨਹੀਂ ਜਾਗਦੀ ਹੋਊਗੀ, ਉਹਨਾਂ ਨੂੰ ਟਾਈਮ ਲੱਗੂਗਾ ਥੋੜ੍ਹਾ।
ਕਿਸਾਨਾਂ ਬਾਰੇ ਕੀ ਸੋਚ ਹੈ ਅੱਜਕੱਲ੍ਹ?
ਕਿਸਾਨਾਂ ਦੀ ਸਪੋਰਟ ਆਪਾਂ ਹਮੇਸ਼ਾ ਕਰਦੇ ਹਾਂ, ਹਮੇਸ਼ਾ ਕਰਦੇ ਰਵਾਂਗੇ। ਕਿਸਾਨ ਵੇਖੋ, ਜਿਹੜੇ ਦੋ ਵਕਤ ਦੀ ਰੋਟੀ ਦਿੰਦੇ ਆ, ਅਸੀਂ ਬ੍ਰੈਡ, ਪੀਜ਼ਾ, ਬਰਗਰ ਉਹਨਾਂ ਦਾ ਦਿੱਤਾ ਹੋਇਆ ਖਾਂਦੇ ਆ। ਵਿਚਾਰੇ ਵੇਖੋ, ਹੁਣ ਵੀ ਗੜੇ ਪੈ ਗਏ ਪਿੱਛੇ। ਮੈਂ ਤੇ ਰੱਬ ਨੂੰ ਵੀ ਕੋਸਦੀ ਹੁੰਨੀ ਆ, ਕਈ ਵਾਰੀ ਮੀਂਹ ਪੈ ਜਾਂਦਾ, ਖੁੱਲ੍ਹੀਆਂ ਉਹਨਾਂ ਦੀਆਂ ਕਣਕਾਂ ਪਈਆਂ ਆ ਵਿਚਾਰਿਆਂ ਦੀਆਂ।
ਜਿਹੜੇ ਹਾਈਵੇ ਜਾਮ ਕਰਕੇ ਬੈਠੇ, ਰੇਲਾਂ ਜਾਮ ਕਰਕੇ ਬੈਠੇ, ਹਜ਼ਾਰਾਂ ਕਰੋੜਾਂ ਦਾ ਨੁਕਸਾਨ ਪੰਜਾਬ ਦਾ ਹੋ ਚੁੱਕਾ ਹੈ, ਉਹ ਠੀਕ ਹੈ, ਜਸਟੀਫਾਈ ਹੈ?
ਵੇਖੋ, ਮੇਰੀ ਗੱਲ ਸੁਣੋ, ਹਜ਼ਾਰਾਂ ਕਰੋੜਾਂ ਦਾ ਨੁਕਸਾਨ ਤੁਸੀਂ ਕਿਸਾਨਾਂ ਵੱਲ ਵੇਖਦੇ ਹੋ, ਤੁਸੀਂ ਇਹ ਹੀ ਨਹੀਂ ਵੇਖਦੇ ਕਿ ਕਿਸਾਨ ਵਿਚਾਰੇ ਕਰਜ਼ੇ ਥੱਲੇ ਦੱਬੇ।
ਆਮ ਜਨਤਾ ਦਾ ਕੀ ਕਸੂਰ ਹੈ ਜਿਹੜੀ ਵਿਚਾਰੀ ਡੇਲੀ ਪੈਸੇਂਜਰ ਹੈ?
ਆਮ ਜਨਤਾ ਨੂੰ ਫਿਰ ਉਹੋ ਜਿਹੀਆਂ ਸਰਕਾਰਾਂ ਚੂਜ਼ ਕਰਨੀਆਂ ਚਾਹੀਦੀਆਂ ਜਿਹੜੀਆਂ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕਰਨ। ਮਿਨੀਮਮ ਗਰੰਟੀ ਪ੍ਰਾਈਸ ਤੇ ਕਿਸਾਨਾਂ ਨੂੰ ਦੇ ਨਹੀਂ ਰਹੀ, ਠੀਕ ਹੈ, ਐਮਐਸਪੀ ਤੇ ਫਿਕਸ ਕਰਨੀ ਚਾਹੀਦੀ ਨਾ ਕਿਸਾਨਾਂ ਦੀ।
ਹੱਲ ਕਿਵੇਂ ਬਣੂਗਾ? ਔਰ ਤੁਸੀਂ, ਮੇਰਾ ਸਵਾਲ ਹੈ ਕਿ ਮੁੱਦੇ ਤੁਸੀਂ, ਠੀਕ ਹੈ, ਹਰ ਬੰਦੇ ਨੂੰ ਮੁੱਦੇ ਪਤਾ ਹੈ, ਸਵਾਲ ਹੈ ਕਿ ਨਬਜ਼ ਦੀ ਦਾਰੂ ਕੀ ਹੈ?
ਹੱਲ ਉਦੋਂ ਹੋਊਗਾ ਜਦੋਂ ਇੱਕ ਕੀ ਹੁੰਦਾ ਹੈ ਕਿ ਇੱਕ ਸਕੂਲ ਦੇ ਵਿੱਚ ਕੀ ਹੁੰਦਾ ਹੈ, ਇੱਕ ਪ੍ਰਿੰਸੀਪਲ ਹੁੰਦਾ ਹੈ, ਉਹ ਕੀ ਕਰਦਾ ਹੈ ਕਿ ਜਦੋਂ ਮੈਥ ਦੀ ਟੀਚਰ ਨਹੀਂ ਨਾ ਆਂਦੀ, ਮੈਥ ਨੂੰ ਪੜ੍ਹਾਉਣ ਵਾਸਤੇ ਡਰਾਇੰਗ ਵਾਲੀ ਟੀਚਰ ਵੀ ਭੇਜ ਦਿੰਦਾ ਹੈ, ਠੀਕ ਹੈ, ਉਹਨੂੰ ਉਸ ਚੀਜ਼ ਦੀ ਨੌਲੇਜ ਨਹੀਂ ਹੁੰਦੀ। ਇਸ ਟਾਈਮ ਤੇ ਸਾਡਾ ਜਿਹੜਾ ਪ੍ਰਧਾਨ ਮੰਤਰੀ ਹੈ ਨਾ, ਉਹ ਵੀ ਇਹੀ ਕਰ ਰਿਹਾ ਹੈ। ਉਹਨੂੰ ਇਹ ਆਦਤ ਪੈ ਚੁੱਕੀ ਹੈ ਕਿ ਐਗਰੀਕਲਚਰ ਦੀ ਉਹਨੂੰ ਨਹੀਂ ਨੌਲੇਜ ਹੈਗੀ, ਉਹ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਵੀ ਉਹ ਲੋਕੀ ਭੇਜ ਰਿਹਾ ਜਿਹਨੂੰ ਐਗਰੀਕਲਚਰ ਦਾ ਕੁਝ ਆਂਦਾ ਨਹੀਂ ਹੈ, ਉਹਨੂੰ ਕੁਝ ਹੋਰ ਆਂਦਾ ਹੋਊਗਾ। So it just like that. So ਆਪਾਂ ਨੂੰ ਪੜ੍ਹੇ ਲਿਖੇ ਲੋਕੀ, ਵੈਲ ਐਜੂਕੇਟਿਡ ਪੋਲਿਟਿਕਸ 'ਚ ਚਾਹੀਦੇ ਆ, ਜਿਹਨੂੰ ਉਹਦੀ ਪੂਰੀ ਸਮਝ ਹੋਵੇ, ਜਿਹੜੀ ਉਸ ਤਰੀਕੇ ਦੇ ਨਾਲ ਪੋਲਿਟਿਕਸ ਕਰਨ ਔਰ ਲੋਕਾਂ ਦਾ ਮਤਲਬ ਸੋਲੂਸ਼ਨ ਕੱਢਣ।
ਭਗਵੰਤ ਮਾਨ ਕਹਿ ਰਹੇ ਨੇ 13-0, ਪੰਜਾਬ ਬਣੇਗਾ ਹੀਰੋ ਇਸ ਵਾਰ 13-0।
ਵੇਖੋ, ਮੈਨੂੰ ਇਹ ਲੱਗਦਾ ਵਧੀਆ ਗੱਲ ਆ, ਉਹਨਾਂ ਨੂੰ ਕੌਨਫੀਡੈਂਸ ਹੈ ਇਸ ਚੀਜ਼ ਦਾ, ਪਰ ਮੈਨੂੰ ਇਹ ਲੱਗਦਾ ਹੈ, ਮੈਂ ਪੰਜਾਬ ਦੀ ਜਨਤਾ ਨੂੰ ਇਹ ਕਹੂੰਗੀ, ਜਿਹੜਾ ਸਹੀ ਹੈ ਉਹਨੂੰ ਜਿਤਾਓ।
ਸਹੀ ਕੌਣ ਹੈ ਫਿਰ, ਤੁਸੀਂ ਦੱਸ ਦਿਓ ਨਾ। Sonia Maan ਲੋਕਾਂ ਨੂੰ ਅਜੇ ਦੱਸ ਦੇਵੇ ਕਿ ਸਹੀ ਕੌਣ ਹੈ।
ਮੇਰੀ ਨਜ਼ਰ ਦੇ ਵਿੱਚ ਤੇ ਵੇਖੋ, ਮੈਂ ਜਿਨ੍ਹਾਂ ਨੂੰ ਪਰਸਨਲੀ ਜਾਣਦੀ ਹਾਂ, ਮੈਂ ਤੇ ਉਹਦੀ ਸਪੋਰਟ ਕਰ ਪਰਸਨਲੀ ਮੈਂ ਅਨਮੋਲ ਭਾਜੀ ਨੂੰ ਜਾਣਦੀ ਹਾਂ, ਪਰਸਨਲੀ ਮੈਂ ਖੁੱਡੀਆਂ ਸਾਹਿਬ ਨੂੰ ਜਾਣਦੀ ਹਾਂ, ਪਰਸਨਲੀ ਮੈਂ ਮੀਤ ਹੇਅਰ ਨੂੰ ਜਾਣਦੀ ਹਾਂ।
ਨਾਮ ਦੱਸੋ।
ਇਹ ਤਿੰਨ ਕੈਂਡੀਡੇਟਸ ਨੂੰ ਮੈਂ ਪਰਸਨਲੀ ਜਾਣਦੀ ਹਾਂ ਕਿ ਇਹ ਬਹੁਤ, ਮੀਤ is well educated, IAS ਦੀ ਪੜ੍ਹਾਈ ਕਰ ਰਿਹਾ ਸੀਗਾ ਔਰ ਪੜ੍ਹਿਆ ਲਿਖਿਆ ਮੁੰਡਾ ਹੈ। ਮੈਨੂੰ ਲੱਗਦਾ ਹੈ ਕਿ ਆਪਣੀ ਜਿਹੜੀ ਆਵਾਜ਼ ਪਾਰਲੀਮੈਂਟ ਦੇ ਵਿੱਚ ਵੈਲ ਵਧੀਆ ਤਰੀਕੇ ਨਾਲ, ਖੁੱਡੀਆਂ ਸਾਹਿਬ ਉਹ ਇਨਸਾਨ ਹੈ ਜਿਨ੍ਹਾਂ ਦਾ ਪੂਰੀ ਉਮਰ ਨਿਕਲ ਗਈ ਪੋਲਿਟਿਕਸ ਦੇ ਵਿੱਚ, ਉਹਨਾਂ ਨੇ ਕਰਪਸ਼ਨ ਦੀ ABCD ਵੀ ਨਹੀਂ ਕੀਤੀ। ਸੋ ਮੈਂ ਜਿੰਨਾ ਕੁ ਉਹਨਾਂ ਨੂੰ ਪਰਸਨਲੀ ਜਾਣਦੀ ਹਾਂ, very down to earth person, ਜਿਹੜੇ ਕਿ ਲੋਕਾਂ ਦੀ ਆਵਾਜ਼ ਰੱਖਣਗੇ।
ਪਰ ਤੁਹਾਡੀ ਸੋਚ ਨਾਲ ਅਗਰ ਲੋਕ ਨਹੀਂ ਤਾਲੁਕ ਰੱਖਣਗੇ ਤਾਂ ਕਿਵੇਂ ਆਪਾਂ ਮੰਨ ਸਕਦੇ ਹਾਂ ਕਿ ਇਹ ਜਿਹੜੇ ਲੋਕ ਅੱਗੇ ਆ ਸਕਣਗੇ?
ਵੇਖੋ, ਇਹ ਉਹਨਾਂ ਦੀ ਮਰਜ਼ੀ ਹੈ। ਜੇ ਜਿਹਨੂੰ ਲੱਗਦਾ ਹੋਊਗਾ ਕਿ ਮੈਂ ਸਹੀ ਗੱਲ ਕਰ ਰਹੀ ਹਾਂ, ਉਹ ਮੇਰਾ ਸਾਥ ਦੇ ਦੇਣਗੇ। ਜਿਨ੍ਹਾਂ ਨੂੰ ਲੱਗਦਾ ਹੋਊਗਾ ਨਹੀਂ, ਉਹ ਆਪਣੀ ਮਰਜ਼ੀ ਕਰਨਗੇ। ਮੈਂ ਤੇ ਕਹਿ ਹੀ ਸਕਦੀ ਹਾਂ ਨਾ।
ਹੋਰ ਜਿਹੜੇ ਕੈਂਡੀਡੇਟ ਨੇ ਹੋਰਾਂ ਪਾਰਟੀਆਂ 'ਚ, ਉਹਨਾਂ 'ਚ ਕੋਈ ਚੰਗਾ ਹੈ?
ਵੇਖੋ, ਮੈਂ ਪਰਸਨਲੀ ਨਹੀਂ ਜਾਣਦੀ। ਮੈਂ ਤੁਹਾਨੂੰ ਕੀ ਕਿਹਾ, ਮੈਂ ਤੁਹਾਨੂੰ ਪਰਸਨਲੀ ਜਾਣੂੰਗੀ। ਆਪਾਂ ਬੰਦਾ ਉਹਦੀ ਗਰੰਟੀ ਚੁੱਕ ਸਕਦਾ ਜਿਹਨੂੰ ਤੁਸੀਂ ਪਰਸਨਲੀ ਜਾਣਦੇ ਹੋ। ਜਿਹਨੂੰ ਤੁਸੀਂ ਪਰਸਨਲੀ ਜਾਣਦੇ ਹੀ ਨਹੀਂ, ਕੱਲ੍ਹ ਨੂੰ ਉਹ ਕਰਪਸ਼ਨ ਕਰ ਲੇ, ਕੁਝ ਹੋਰ ਕਰ ਲੇ, ਲੋਕਾਂ ਨੇ ਕਹਿਣਾ Sonia Maan ਨੇ ਇਹ ਗੱਲ ਕਹੀ ਸੀਗੀ। ਨਹੀਂ, ਜਿਹੜਾ ਬੰਦਾ ਪਰਸਨਲੀ ਜਿਹਨੂੰ ਮੈਂ ਜਾਣਦੀ ਹਾਂ, ਮੈਂ ਉਹਦੇ ਬਾਰੇ ਹੀ ਗਰੰਟੀ ਚੁੱਕ ਸਕਦੀ ਹਾਂ ਕਿ ਇਹ ਬੰਦੇ ਚੰਗੇ ਨੇ, ਇਹਨਾਂ ਨੂੰ ਜਿਤਾਉਣਾ ਚਾਹੀਦਾ, ਇਹਨਾਂ ਨੂੰ ਪਾਰਲੀਮੈਂਟ 'ਚ ਭੇਜਣਾ ਚਾਹੀਦਾ।
ਸੜਕਾਂ ਤੇ ਪ੍ਰਚਾਰ ਕਰਦੇ ਨਜ਼ਰ ਆਓਗੇ?
ਵੇਖੋ, ਮੈਂ ਅਨਮੋਲ ਭਾਈ ਵਾਸਤੇ ਗਈ ਸੀਗੀ, ਖੁੱਡੀਆਂ ਸਾਹਿਬ ਵਾਸਤੇ ਵੀ ਜਿੱਦਣ ਉਹ ਮੈਨੂੰ ਕਹਿਣਗੇ, ਠੀਕ ਹੈ। ਮੀਤ ਵਾਸਤੇ ਮੈਂ ਕਰਦੀ ਰਹਿੰਦੀ ਹਾਂ, ਬੋਲ ਰਹੀ ਹਾਂ, he is a good person. And ਦੂਜੀ ਗੱਲ, ਮੈਂ ਰੇਸ਼ਮ ਵਾਸਤੇ, ਕਿਉਂਕਿ ਸਾਡਾ ਰੇਸ਼ਮ ਵਿਚਾਰਾ, ਇਹਦੇ ਪਿੱਛੇ ਕੋਈ ਪਾਰਟੀ ਦਾ ਝੰਡਾ ਨਹੀਂ ਹੈਗਾ, ਇਹਨੂੰ ਸਭ ਤੋਂ ਜ਼ਿਆਦਾ ਲੋੜ ਹੈ। ਸੋ ਮੈਂ ਸਭ ਤੋਂ ਜ਼ਿਆਦਾ ਸਮਾਂ ਜਿਹੜਾ ਹੈ ਉਹ ਰੇਸ਼ਮ ਨੂੰ ਦਊਂਗੀ।
ਸੜਕਾਂ ਤੇ, ਅੰਮ੍ਰਿਤਸਰ ਦੀ ਸੜਕਾਂ ਤੇ ਨਜ਼ਰ ਆਓਗੇ?
ਜਿੱਦਣ ਤੁਸੀਂ ਬੁਲਾਓਗੇ, ਉਦਣ ਸੜਕਾਂ ਤੇ ਵੀ ਆ ਜਾਵਾਂਗੇ। ਉਦਣ ਹੱਥ ਜੋੜ ਕੇ ਅੰਮ੍ਰਿਤਸਰ ਵਾਲਿਆਂ ਨੂੰ ਕਹਿ ਵੀ ਦਵਾਂਗੇ ਕਿ ਜ਼ਮੀਰ ਆਪਣੀ ਜਗਾ ਲਓ, ਠੀਕ ਹੈ। ਅਸੀਂ ਅੰਮ੍ਰਿਤਸਰ ਨੂੰ ਪਿਆਰ ਕਰਦੇ ਹਾਂ, ਅਸੀਂ ਅੰਮ੍ਰਿਤਸਰ ਦਾ ਚੰਗਾ ਸੋਚਦੇ ਹਾਂ, ਅਸੀਂ ਚਾਹੁੰਦੇ ਹਾਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਹੋਵੇ ਔਰ ਅੰਮ੍ਰਿਤਸਰ ਦੇ ਬੱਚੇ ਜਿਹੜੇ ਆ ਉਹ ਪੋਲਿਟਿਕਸ 'ਚ ਆਉਣ।
ਸ਼ੁਕਰੀਆ। ਤਾਂ ਇਹ ਸਨ Sonia Maan, ਅਦਾਕਾਰਾ Sonia Maan, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਫਿਲਹਾਲ ਇੱਕ ਆਜ਼ਾਦ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਇਹ ਖੜੇ ਹੋਏ ਨੇ। ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਚੰਗੇ ਲੋਕ ਨੇ ਜਿਨ੍ਹਾਂ ਵਾਸਤੇ ਉਹਨਾਂ ਨੇ ਪਹਿਲਾਂ ਪ੍ਰਚਾਰ ਕੀਤਾ ਸੀ, ਤਾਂ ਹੁਣ ਉਹ ਖੁਦ ਇੱਕ ਵਾਰ ਫਿਰ ਚੁਣਾਵ ਪ੍ਰਚਾਰ 'ਚ ਉਤਰਨਗੇ, ਲੇਕਿਨ ਇਸ ਵਾਰ ਆਪਣੇ ਜ਼ਿਲ੍ਹੇ ਅੰਮ੍ਰਿਤਸਰ ਵਾਸਤੇ ਕੰਮ ਕਰਦੇ ਹੋਏ ਨਜ਼ਰ ਆਉਣਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.